ਦੇਖ ਬਈ ਚਵਾਈ ਇੱਕ ਨੰਬਰ ਚਵਾਈ ਆ।
ਚਵਾਈ ਚਬੂਈ ਦਾ ਉਹ ਕੰਮ ਆ ਸੱਜਣੋਂ, ਜਿਵੇਂ ਟੂਟੀ ਛੱਡਦਾ ਨੇ ਆਪਾਂ ਪਿਛਲਿਆਂ ਤੋਂ ਵੀ ਮਾਰਦੇ ਕਹਿੰਦੀ।
ਇੱਕ ਨੰਬਰ ਚਵਾਈ ਆ ਵੀਰੇ ਯਾਰ।
ਚਵਾਈ ਚਬੂਈ ਸੱਜਣੋਂ ਇੱਕ ਨੰਬਰ ਆਹੀ ਜੀ ਗੱਲ ਨਹੀਂ। ਬਸ ਬਸ
ਮਾਰਦੇ ਮਾਰਦੇ ਕਿਹੜਾ ਮੁੱਕਦੀ ਆ। ਵਜਨ ਬੂਜਨ ਬਹੁਤ ਆ ਬਈ ਯਾਰ ਗੁਰੀ।
ਇੱਥੋਂ ਹੁਣ ਬਣੀ ਆ ਗੱਲ।
ਠੀਕ ਠੰਡੀ ਦੇਖ ਲੈ, ਦਿਖਾ ਦੇ ਮੇਰਾ। ਬਹਿ ਜਾ ਥੱਲੇ, ਬਹਿ ਜਾ ਥੱਲੇ ਖਾਣਾ ਦੇ। ਲੈ ਜਮਾ ਸੜਤੀ ਬਈ ਯਾਰ, ਕੋਈ ਐ ਐ ਇੰਨੀ ਗੁਰੀ ਠੰਡੀ ਨਿਕਲੂ ਯਾਰ, ਬਰਫ ਵਾਲੀ ਜਮਾ ਬਰਫ ਹੀ ਇੱਕ ਤਰ੍ਹਾਂ ਦੀ ਯਾਰ। ਲੈ
ਹਾਂ, ਠੰਡਾ ਸੀਲ ਆ ਜਾਨਵਰ। ਲੈ ਹੁਣ ਲੈ ਚੱਲ ਅੰਦਰ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਫੇਰ ਪਹੁੰਚ ਚੁੱਕੇ ਹਾਂ ਦੁਬਾਰਾ ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ, ਬਾਈ ਚਮਕੌਰ ਦੇ ਘਰੇ ਪਹੁੰਚੇ ਹੋਏ ਆ। ਜੇ ਗੱਲ ਕਰ ਲੈਣਾ ਸੱਜਣੋ, ਲਗਾਤਾਰ ਹੈਟ੍ਰਿਕ ਲਾਉਣ ਜਾ ਰਹੇ ਹਾਂ। ਅੱਜ ਆਪਾਂ ਤੀਜੀ ਵੀਡੀਓ ਆ, ਇੱਕ ਪਰਸੋਂ ਬਣਾਈ, ਇੱਕ ਕੱਲ ਬਣਾਈ ਤੇ ਇੱਕ ਲੱਗ ਰਿਹਾ ਹੁਣ ਬਣਾਉਣਾ, ਕਿਉਂਕਿ ਮਾਲ ਜੇ ਗੱਲ ਕਰ ਲਈਏ ਨਾ ਇਸ ਘਰ ਦੇ ਵਿੱਚੋਂ ਸੱਜਣੋ ਜਾਂਦਾ ਆਉਂਦਾ ਰਹਿੰਦਾ, ਬਿਨਾਂ ਵੀਡੀਓ ਤੋਂ ਵੀ ਰੈਗੂਲਰ ਇੱਥੇ ਤੋਂ ਮਾਲ ਜਾਂਦਾ ਰਹਿੰਦਾ, ਕਦੇ ਕਿਹੜੇ ਬੰਨੇ ਜਾਂਦੀ ਆ ਗੱਡੀ ਦੇ, ਕਦੇ ਕਿਹੜੇ ਬੰਨੇ, ਕਿਉਂਕਿ ਇਸ ਤੋਂ ਬਾਅਦ ਕੱਲ ਨੂੰ ਮਾਲ ਹੋਰ ਵੀ ਮਿਲੂਗਾ ਨਵਾਂ। ਤੇ ਆਜੋ ਬਾਈ ਚਮਕੌਰ ਨਾਲ ਕਰਾਉਂਦੇ ਆ ਗੱਲਬਾਤ। ਅੱਜ ਦਿਖਾਉਂਗਾ ਦੋ ਤੋਹਫੇ, ਇੱਕ HF cross ਤੇ ਇੱਕ ਦਿਖਾਵਾਂਗੇ ayershayermurrha। ਚੀਜ਼ਾਂ ਦੋਨੇ ਗਰਮੀ ਚੱਲਣ ਵਾਲੀਆਂ ਨੇ। ਆ ਜਾ ਚਮਕੌਰ। ਹੋਰ ਕਿਵੇਂ ਚਮਕੌਰ, ਠੀਕ ਠਾਕ?
ਹਾਂ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਪਹਿਲਾਂ ਤਾਂ। ਹਾਂ ਵਧੀਆ, ਪਰਮਾਤਮਾ ਦੀ ਕਿਰਪਾ ਨਾਲ।
ਹਾਂ, ਕੱਲ ਵਾਲਾ ਕਿਵੇਂ ਰਿਹਾ ਕੇਸ ਹੈ?
ਕੱਲ ਤਾਂ 20-25 ਮਿੰਟ ਦੇ ਪੈਸੇ ਪੈ ਗਏ ਸੀ ਭਰਾ ਮੇਰੇ, ਹੁਣ ਤਾਂ ਹੋਰ ਵੀ ਬਾਹਲੇ ਮੰਗੇ ਨੇ, ਗਾਂ ਤਾਂ ਆਪਣੇ ਕੋਲ ਖੜੀ ਆ, ਮੈਂ 2 ਵਜੇ ਭੇਜਣੀ ਆ ਬਾਈ ਇਹ।
ਹੈ? ਅੱਛਾ ਹਾਂ, ਅੱਛਾ 2 ਵਜੇ ਭੇਜਣੀ ਆ।
ਹਾਂ
ਹੋ ਗਿਆ ਦੀ ਕੰਮ ਲੜੋ ਲੜਾਈ ਵਾਲਾ ਚਮਕੌਰ?
ਲੜੋ ਲੜਾਈ ਵਾਲਾ ਕੰਮ, ਉਹ ਕਹਿੰਦਾ ਮੈਨੂੰ ਦੇ, ਉਹ ਕਹਿੰਦਾ ਮੈਨੂੰ ਦੇ, ਫਿਰ ਗਲਤ ਹੁੰਦਾ ਕੰਮ ਇੱਕ ਨਾ।
ਕਿੰਨੇ ਦੀ ਵੇਚਦੀ ਫਿਰ ਦੱਸ ਦੇ ਹੈ?
ਬਾ ਲੱਖ ਦੇ ਲਵੀ ਵੇਚੀ ਆ ਮੈਂ, ਲਵੀ ਛੱਡਿਆ, ਸਰੋੜੀ ਕਰਾਈ ਆ।
ਅੱਛਾ, ਲੱਖ ਚੋਂ ਛੋਟੇ ਕਰੀ ਐ।
ਹਾਂ
ਹਾਂ, ਨਗੀਨਾ ਵੀ ਚੰਗਾ ਦੀ। ਬਾਕੀ ਲੈ ayershayermurrha ਤੋਂ ਕਰ ਲੈਣਾ ਸ਼ੁਰੂ ਹਨਾ, ਇਧਰੋਂ।
ਹਾਂ, ਇੱਧਰੋਂ ਕਰ ਲਾ ਸੂਈ ਤੋਂ।
ਹਾਂ, ਇਧਰੋਂ ਕਰ ਲਾ ਸੂਈ ਸਮਾਰੀ ਤੋਂ।
ਹਾਂ ਸੂਈ ਤੋਂ, ਸੂਈ ਸਵਾਈ ਤੋਂ 12-13 ਕਿਲੋ ਦੁੱਧ ਆ ਇਹਦੇ ਥੱਲੇ ਬਈ ਹੁਣ।
ਤਰਸੇ ਇਹਦਾ ਲੇਵਾ ਲੂਆ ਦਿਖਾ ਦੇ ਅਗਲੇ ਬੰਨੇ। ਓਏ ਇਹ ਕਾ ਇੱਕ ਦਿਨ ਦੀ ਸੂਈ ਆ ਚਮਕੌਰ?
5-7 ਦਿਨਾਂ ਦੀ ਸੂਈ ਹੋਈ ਆ ਵੀਰੇ। ਹਾਂ ਹਾਂ,
ਅੱਛਾ, 8-10 ਦਿਨਾਂ ਦੀ ਸੂਈ ਆ, 12-13 ਕਿਲੋ ਇਹ ਥੱਲੇ ਦੁੱਧ ਰੈਡੀ ਦਾ ਬਾਈ ਹੈ।
ਜਮਾ ਚਵਾਈ ਦੀ ਇੱਕ ਨੰਬਰ ਐਨ ਫਿਟਿੰਗ ਆ ਲੇਵਾ ਵੀਰੇ ਯਾਰ। ਟਾਈਮ ਵੀ ਦੱਸ ਦੀ ਭਰਾ ਮੇਰੇ ਗੁਰੀ ਵਾਲ ਨੂੰ।
ਲੇਵਾ ਫੀਟਿੰਗ ਵਾਲਾ। ਹਾਂਜੀ, ਖੋਲ ਕੇ ਤੋੜ ਦੋ ਇੱਕ ਵਾਰੀ ਹਨਾ।
ਹਾਂ ਹਾਂ, ਖੋਲ ਕੇ ਤੁਰਨਾ।
ਹਾਂ ਗਿਆਨੀ ਤੋੜ ਦੇ ਖੋਲ ਕੇ। ਲੈ ਇੱਕ ਵਾਰੀ ਜਦੋਂ ਤੁਰੂਗੀ ਸੱਜਣੋ ਜੱਜਮੈਂਟ ਉਦੋਂ ਕਰ ਲਿਓ। ਤੇ ਬਾਕੀ ਹਾਂਜੀ,
ਇੱਕ ਗੱਲ ਹੋਰ ਆ ਬਾਈ ਯਾਰ, ਗਰਮੀਆਂ ਦੇ ਪੂਰੇ ਫੁੱਲ ਕੰਮ ਦੀ ਆ ਇਹ ਭਰਾ ਮੇਰੇ, ਨਾ ਇਹ ਬਿਮਾਰ ਹੋਵੇ ਨਾ ਠਮਾਰ ਹੋਵੇ, ਇਹ ਪੂਰੀ ਕ੍ਰਾਸ ਗਰਮੀ ਦੇ ਕੰਮ ਦੀ ਆ ਗਰਮੀ।
ਇਹ ਦੋਵੇਂ ਗਾਵਾਂ ਸੱਜਣੋ ਗਰਮੀ ਵਾਲੀਆਂ ਨੇ ਬਾਈ, ਗਰਮੀ ਚੱਲਣ ਵਾਲੇ ਨਗੀਨੇ ਨੇ। ਇਹ ਆ ਗਈ ਬਲੈਕ ਸ਼ੇਡ 'ਚ ਹਨਾ, ਇਹ ਆ ਗਈ ਬਲੈਕ ਕਲਰ 'ਚ। ਕੱਦ ਵਿੱਡ ਚੰਗਾ ਬਾਈ, ਵੱਡੇ ਕੱਦ ਕਾਠ 'ਚ ਆ ਗਈ, ਲੰਬਾਈ ਲੰਬੂਈ ਚੰਗੀ ਆ। ਤੇ ਥਣ ਥੁਣ ਦਾ ਸੱਜਣੋ ਉਹੀ ਗੱਲ ਆ ਵੀ ਮੱਝਾਂ ਨਾਲ ਲੱਗਿਆ, ਬਾ ਕਮਾਲ ਲੱਗਿਆ ਇਹਨੂੰ। ਲੈ ਚੱਲ, ਲੈ ਚੱਲ ਗਿਆ ਨਹੀਂ ਇਹਨੂੰ। ਕਮਾ ਲਓ ਜੀ, ਇੱਥੇ ਤੋਂ ਘੁਮਾ ਲਓ। ਹਾਂ, ਇੱਥੇ ਤੋਂ ਹੌਲੀ ਹੌਲੀ ਤੋਰ ਦੋ ਇਹਨੂੰ।
ਸੀਲ ਠੰਡੀ ਤਾਂ ਬਾਹਲੀ, ਜਿੰਨੇ ਆਪਣੇ ਦੀ ਕੁਆਲਿਟੀ ਇਹੀ ਆ, ਆਪਣਾ ਪਸ਼ੂ ਸੀਲ ਠੰਡਾ ਵੱਧ ਹੋਊ ਯਾਰ ਆਪਣੇ ਕੋਲ ਜੋ ਮਿਲੂਗਾ ਬਈ
ਤੇ ਮੇਨ ਗੱਲ ਆ ਯਾਰ, ਇਹਦਾ ਕੱਦ ਕਾਠ ਵੀ ਵੱਡਾ ਹਨਾ।
ਪੂਰਾ ਫੁੱਲ ਵੱਧ ਕਾਠ ਦੀ ਆ ਵੀਰੇ ਯਾਰ।
ਹਾਂ, ਵੱਡੇ ਕੱਦ ਕਾਠ ਚ ਆ ਤੇ ਥਣ ਥਣੌੜ ਵੀ ਟੌਪ ਦਾ ਲੱਗਿਆ। ਤੇ ਧਾਰਾਂ ਵੀ ਦਿਖਾ ਦਾਂਗੇ ਮਾਰ ਕੇ ਨਾ।
ਦਿਖਾ ਦਾਂਗੇ ਸਾਰਾ ਕੰਮ ਓਕੇ ਕਰਾਵਾਂਗੇ, ਪਰ ਬਸ ਕੱਲਾ ਪੈਸੇ ਹੀ ਪਾਉਣ ਵਾਲਾ ਖਾਤੇ ਵਾਲਾ ਕੰਮ ਛੱਡਾਂਗੇ ਕਰਾਂਗੇ ਬਈ।
ਹਾਂ, ਧਾਰਾਂ ਧੂਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਦਾਂਗੇ। ਤੇ ਬਾਕੀ ਆਨਲਾਈਨ ਜਿਹੜੇ ਸੱਜਣ ਨੇ ਮੰਗਾਉਣੀ ਹੋਈ, ਬਾਈ ਚਮਕੌਰ ਨਾਲ ਫੋਨ ਤੇ ਕਰਕੇ ਗੱਲਬਾਤ, ਇਹ ਵੱਛੀ ਤੁਸੀਂ ਮੰਗਾ ਲਿਓ। ਤੇ ਕਲਰ ਵੀ ਬਲੈਕ ਹੈ। ਇੱਕ ਗੱਲ ਤੁਹਾਨੂੰ ਹੋਰ ਵੀ ਦੱਸ ਦੇਣਾ ਮੈਂ ਚ, ਇਹ ਤੁਹਾਨੂੰ HF ਦਾ ਵੀ ਬੱਚਾ ਚੰਗਾ ਪਾ ਦੂ ਅੱਗੇ ਜੇ ਕਿਸੇ ਨੇ ਬਰੀਡਿੰਗ ਵਾਸਤੇ ਲੈਣੀ ਆ।
ਹੁਣ ਥੋੜੀ ਮੋਟੀ ਦੀ ਵੀ ਗਰਲੈਂਡ ਵਾਲੇ ਵੀ ਚਾਂਸ ਇਹਦੇ ਹੈਗੇ ਨੇ ਵਿੱਚ ਆ।
ਹਾਂ, ਤੇ ਬਾਕੀ ਇਹਦੇ ਤੋਂ ਚਾਹੇ ਤੁਸੀਂ ਬਲੈਕ ਜਰਸੀ ਦਾ ਸੀਮਨ ਲਵਾ ਕੇ ਯਾਰ, ਬਲੈਕ ਜਰਸੀ ਦਾ ਬੱਚਾ ਵੀ ਚੰਗਾ ਲੈ ਸਕਦੇ ਹੋ ਇਹਦੇ ਤੋਂ।
ਹਾਂ, ਸਾਡੀ ਬਈ ਬੱਚਾ ਮੈਂ ਧਾਰਾ ਮੈਂ ਛੱਡ ਮਰ ਦਿਖਾ ਦੇ ਬਈ ਇੱਕ ਵਾਰ ਆਪਾਂ ਦਿਖਾ ਦਈਏ ਮਾੜਾ ਜਿਹਾ ਬੱਚੇ ਨੂੰ ਬਈ, ਪੈਂਦਾ ਆਪਾਂ ਛੱਡ ਦੇ ਆਲ ਨੂੰ ਸ਼ੋਅ ਕਰਦੀ ਵੀਰੇ ਇਹਦਾ।
ਹਾਂ, ਲੈ ਲੈ ਛੱਡ ਬੱਚਾ ਇਹਦਾ ਬਾਈ, ਇਹਦੀਆਂ ਧਾਰਾਂ ਮਾਰ ਕੇ ਦਿਖਾ ਦਨੇ ਆ। ਹਾਂ, ਇੱਕ ਵਾਰ ਇੱਕ ਦਿਖਾਉਂਗਾ ਤੁਹਾਨੂੰ, ਇਸ ਤੋਂ ਬਾਅਦ ਆਇਰਸ਼ਾਇਰ, ਉਹ ਮੇਰਾ ਖਿਆਲ ਆ ਗੱਭਣ ਹੈਗੀ। ਜੁੜੇ ਰਹੋ ਵੀਡੀਓ ਨਾਲ, ਪਹਿਲਾਂ ਇਹਦੀਆਂ ਧਾਰਾਂ ਤੱਪਾ ਮਰਵਾ ਕੇ ਤੁਹਾਨੂੰ ਕਰਾ ਦਈਏ ਕੰਮ ਓਕੇ।
ਹਾਂ, ਗੱਬਣਾ ਆ ਲੈ, ਆ ਦੇਖ ਬਈ ਯਾਰ, ਪਿੱਛੇ ਦੀ ਪੈਂਦਾ ਪੈਂਦਾ ਨਿਆਣਾ, ਉਹ ਕੰਮ ਨਹੀਂ ਹੈਗਾ ਵੀਰੇ ਯਾਰ।
ਅੱਛਾ, ਨਿਆਣਾ ਵੀ ਲੈਂਦੀ ਹੈ।
ਨਿਆਣਾ ਜਿਵੇਂ ਮਪਾਨ ਆਪਾਂ ਕਿਉਂ ਆਪਾਂ ਕਿਹਨਾਂ ਕਿ ਦਿਖਾ ਦਈਏ ਅਗਲੇ ਨੂੰ ਬਈ ਯਾਰ।
ਅੱਛਾ, ਹਾਂ, ਕਈ ਸੱਜਣਾਂ ਦੀ ਹੁੰਦੀ ਆ ਡਿਮਾਂਡ ਵੀ ਨਿਆਣਾ ਵੀ ਲੈਂਦੀ ਹੋਵੇ ਹਨਾ
ਦਮਨ ਨਿਆਣਾ ਨੇ ਲੈਂਦੀ ਹੋਈ ਥੱਲੇ ਜਗ੍ਹਾ ਫੜ ਕੇ।
ਬਾਈ। ਲੈ ਘਰ ਦੇ ਸਾਈਡ ਨੂੰ ਧਾਰਾਂ ਧੂਰਾਂ ਮਾਰ ਕੇ ਦਿਖਾ ਦੇ ਇਹਦੀਆਂ ਹੁਣ।
ਹਾਂ ਹਾਂ, ਚਵਾਈ ਦੇ ਇੱਕ ਨੰਬਰ ਹੋ ਆਪਣੀ ਗਾਂ ਭਰਾ ਮੇਰੇ।
ਹਾਂ, ਥਣ ਥਣੋਟ
ਹਾਂ, ਦੇਖ ਐਸਾ ਮੜ ਕੱਢ ਗਿਆ ਮੈਂ ਗੁਲਾਬੀ ਗੁਲਾਬੀ ਮਾਰਾ ਕੱਢ ਕੇ ਵੀਰੇ। ਟਾਈਮ ਵੀ ਕਿੰਨਾ ਹੋਇਆ? ਟਾਈਮ ਵੀ ਦਿਖਾ ਦੱਸ ਦੇ ਗੁਰੀ।
ਆ, ਟਾਈਮ ਵੀ ਮੇਰਾ ਖਿਆਲ 12 ਕੁ ਵਜੇ ਦਾ ਟਾਈਮ ਆ।
ਹਾਂ, 12। ਦੇਖ ਬਈ ਚਵਾਈ ਇੱਕ ਨੰਬਰ ਚਵਾਈ ਆ,
ਚਵਾਈ ਚਵੂਈ ਦਾ ਉਹ ਕੰਮ ਆ ਸੱਜਣੋਂ, ਜਿਵੇਂ ਟੂਟੀ ਛੱਡਦਾ ਨੇ, ਆਪਾਂ ਪਿਛਲਿਆਂ ਚੋਂ ਵੀ ਮਾਰ ਦੇ ਨਹੀਂ।
ਇੱਕ ਨੰਬਰ ਚਵਾਈ ਆ ਵੀਰੇ ਯਾਰ।
ਹਾਂ, ਚਵਾਈ ਚਵੂਈ ਸੱਜਣੋਂ ਇੱਕ ਨੰਬਰ ਆਹੀ ਜੀ ਗੱਲ ਨਹੀਂ। ਬਸ ਬਸ,
ਮਾਰਦੇ ਮਾਰਦੇ ਕਿਹੜਾ ਮੁੱਕਦੀ ਆ।
ਉਹ ਕੋਈ ਗੱਲ ਨਹੀਂ, ਥੱਲੇ ਨਾ ਖਰਾਬ ਕਰ ਦੁੱਧ, ਸੱਜਣ ਫਿਰ ਮੰਨਦੇ ਨੇ ਖਰਾਬੀ ਗੱਲ ਦੀ। ਆ ਇੱਧਰ ਦੀ ਵੀ ਦਿਖਾ ਦੇ ਓਏ, ਪਿਛਲੀ ਸਾਈਡ ਦੀ ਵੀ ਦਿਖਾ
ਮੂਹਰੇ ਮੂਹਰਲੀ ਗਾੜੀ ਮਾਰੇ ਮੇਰਾ
ਤੇ ਮੂੰਹ ਦਿਖਾ ਦੇ ਸਮਾਰ ਕੇ, ਤਰਸ ਰਹਿ ਨਹੀਂ ਹੈਗੇ।
ਨਿਆਣਾ ਤੇਰੇ ਜਮਾ ਜਮਾ ਸੀਲ ਠੰਡੀ ਐ ਬਰਫ ਵਾਂਗੂ ਹੋਈ ਖੜੀ ਆ ਵੀਰੇ ਯਾਰ।
ਹਾਂ, ਗਾਂ ਵੀ ਖੜੀ ਆ ਆਰਾਮ ਨਾਲ। ਇਹਦੇ ਰੁਪਈਏ ਦੱਸ ਦੇ ਹੁਣ, ਰੁਪਈਏ ਕਿੰਨੇ ਲਵਾਂਗੇ, ਵੀਡੀਓ ਲੰਬੀ ਹੈ।
ਬਸ 40 ਲੈ ਲਾਂਗੇ ਭਰਾ ਮੇਰਾ, ਮੁੱਲ ਨਹੀਂ ਕਰਦੇ ਹੁਣ ਇਹਦਾ। 40,000 ਰੁਪਏ ਪਵਾਉਣਾ ਖਾਤੇ 'ਚ ਬਸ, ਮਾਨ ਤਾਨ ਤਾਂ ਕਰ ਦਾਂਗੇ ਭਰਾ।
40,000 ਰੁਪਈਏ ਜੋ ਛੋਟ ਛੱਪਾ ਕਰ ਹਾਂ, ਮਾਨਤਾਨ ਛੋਟ ਛੱਪਾ 40,000 ਚ ਹੋ ਜੂ।
ਤੇ ਥਣ ਦੇ ਕੇ ਐਸਾ ਕੱਢਿਆ ਗੁਲਾਬੀ ਗੁਲਾਬੀ ਥਣ ਮਾਰਿਆ ਕੱਢ ਕੇ ਦੇਖੀ ਬਈ, ਪੂਰਾ ਮੁੱਠੀ ਵਾਲਾ ਥਣ ਮਾਰਾ ਦਿਖਾਈ, ਮੁੱਠੀ ਵਾਲਾ ਥਣ ਹੀ ਜਮਾ ਲੈ ਆਇਆ ਉੱਠ ਉੱਠ ਖੜ।
ਹਾਂ, ਥਣ ਤਾਂ ਮੈਂ ਹਿੱਸਾ ਵਾਲਾ ਲੱਗਿਆ। ਲੈ ਹੁਣ ਇੱਥੇ ਮਾਰ ਦੇ ਦੱਸ ਓਏ।
ਸੀਲ ਠੰਡੀ ਬਈ ਬਰਫ ਵਰਗੀ ਇਹ ਵੀ ਵਾਧੂ ਆ।
ਥਣ ਥੁਣ ਇਹਨੂੰ ਵੀ ਟੌਪ ਦਾ ਲੱਗਿਆ।
ਨਾ ਟੌਪ ਦਾ ਲੱਗੇ ਦੇਖ ਲੈ, ਇੱਕ ਹੋਰ ਆ।
ਤੇ ਬਾਕੀ ਇੱਕ ਗੱਲ ਹੋਰ ਆ ਯਾਰ, ਇਸ ਘਰ ਚ ਆ ਕੇ ਤੁਹਾਨੂੰ ਥਣ ਥਨੌਟ ਮਾੜਾ ਨਹੀਂ ਮਿਲੂ ਕਿਸੇ ਵੀ ਜਾਨਵਰ।
ਹਾਂ, ਇੱਕ ਮਿੰਟ ਆ ਦੇਖ ਦੇਖੀ ਲੈ ਬਈ ਲੈ, ਜਮਾ ਪੋਲੀ ਲੋਲੀ ਜਮਾ ਲੈ। ਜਿਵੇਂ ਕੱਲ ਹੋਰ ਆ ਗੱਬਣ ਗਾਂ ਦੇ ਕੋਈ ਧਾਰਾ ਨਹੀਂ ਪਰ ਪਾਉਂਦੀ ਲੈ, ਪਿੱਛੇ ਦੀ ਧਾਰਾ ਮਾਰ ਕੇ ਵੀ ਦਿਖਾਣੇ ਗੱਬਣ ਦੀ ਮਾਰ ਦਨੇ ਕੋਈ ਗੱਲ ਲੈ।
ਹਾਂ, ਬੋਲੀ ਜੀ ਬਣਾ ਰਹੀ ਆ ਜੇ ਤਾਂ ਨਾ।
ਹਾਂ ਲੈ,
ਉਹ ਬਸ ਬਸ ਲੈ ਗੱਬਣ ਆ ਇਹ ਸੱਜਣੋ, ਇਹ ਕੋਈ ਸੂਈ ਸਮਾਰੀ ਆਈਟਮ ਨਹੀਂ ਹੈਗੀ, ਇਹ ਹੈਗਾ ਗੱਬਣ।
ਹਾਂ ਆਇਰਸ਼ਾਇਰ ਪਿਓਰ ਵਧੀਆ ਆਇਰਸ਼ਾਇਰ ਦੁੱਧ ਨੇ 18 ਕਿਲੋ ਕੱਢਿਆ ਹੋਇਆ ਵੀਰੇ ਇਹਦਾ।
ਇਹਦਾ ਸੂਆ ਕਿਹੜਾ ਬਾਈ?
ਦੂਜਾ ਸੂਆ ਬਈ, ਮੂੰਹੋਂ ਸਿੱਗੀ ਆ।
ਇਹਦਾ ਮੂੰਹੋਂ ਛਿੱਗੀ, ਇਹਦਾ ਵੀ ਦੂਜਾ ਸੂਆ ਜਿਹੜੀ ਆਪਾਂ ਦਿਖਾਈ ਆ।
ਹਾਂ, ਦੂਜਾ ਸੂਆ ਹੈ।
ਲੈ ਦੋਨੇ ਦੂਜੇ ਦੂਜੇ ਸੂਏ ਨੇ ਸੱਜਣੋ। ਇਹ ਮੇਰਾ ਖਿਆਲ ਆ ਕੱਢਦੀ ਆ 5-7 ਦਿਨ ਹਨਾ।
ਹਾਂ, 5-6 ਦਿਨ ਲੈ ਜੂ ਵੀਰੇ ਇਹਦਾ। ਤੇ ਵਜਨ ਵਜੂਦ ਬਹੁਤ ਆ ਵੀਰੇ, ਕੱਦ ਦੇ ਵਜਨ ਵਜੂਦ ਬਹੁਤ ਬਹੁਤ ਆ ਇਹਦੇ ਚ।
ਹਾਂ, ਇਹ 5-6 ਦਿਨਾਂ ਦੀ ਕੱਚੀ ਆ। ਹਾਂ, ਇਹਦੀ ਬਾਡੀ ਬੂਡੀ ਪੂਰੇ ਚੌੜੇ ਢਾਂਚੇ ਚ ਆ ਗਈ ਹੈ ਨਾ, ਇਹ ਆ ਗਈ ਪੂਰੀ ਮਜ਼ਬੂਤ ਬਾਡੀ ਦੀ ਆ ਗਈ।
ਹਾਂ ਹਾਂ, ਬੈੱਡ ਵਾਲੀ ਆ ਵੀਰੇ ਉਹ ਵੀ।
ਚਲਾ ਦੇ ਚਲਾ ਦੇ ਗਿਆ ਨਹੀਂ ਹਾਂ, ਇਹਨੂੰ ਚਲਾ ਦੇ ਹੁਣ ਲੰਬੀ ਆ ਇਹਨੂੰ। ਹਾਂ, ਦਿਖਾ ਦੇ ਤਰਸ ਹਰੇਕ ਪੱਖ ਤੋਂ।
ਲੈ ਲੈ ਲੰਬੀ ਲੈ ਜਾ।
ਚਲਾ ਦੇ ਚਲਾ ਦੇ।
ਹਾਂ, ਕਿਤੇ ਰਹਿ ਨਾ ਜਾਵੇ ਕਿਸੇ ਨੂੰ।
ਹਾਂ, ਰਹਿਣ ਨਹੀਂ ਦਿੰਦੇ ਕਿਸੇ ਪਾਸੇ ਜਦੋਂ ਆ ਗਏ ਤੇਰੇ ਲਵੇ।
ਦਿਖਾ ਦੇ।
ਹੁਣ ਫੇਸ ਕੁਆਲਿਟੀ ਦਿਖਾ ਦੇ ਇਧਰੋਂ ਇੱਥੋਂ।
ਵਜਨ ਬੂਜਨ ਬਹੁਤ ਆ ਬਈ ਯਾਰ ਗੁਰੀ। ਸੀਲ ਠੰਡੀ ਦੇਖ ਲੈ, ਦਿਖਾ ਦੇ ਮੇਰਾ।
ਹਾਂ, ਹੁਣ ਬਣੀ ਆ ਗੱਲ।
ਬਹਿ ਜਾ ਥੱਲੇ, ਬਹਿ ਜਾ ਥੱਲੇ ਖਾਣਾ ਦੇ। ਲੈ ਜਮਾ ਛੱਡਤੀ ਬਈ ਯਾਰ, ਕੋਈ ਐ ਐ ਇੰਨੀ ਗੁਰੀ ਠੰਡੀ ਨਿਕਲੂ ਯਾਰ, ਬਰਫ ਵਾਲੀ ਜਮਾ ਬਰਫ ਹੀ ਇੱਕ ਤਰ੍ਹਾਂ ਦੀ ਯਾਰ। ਲੈ
ਹਾਂ, ਠੰਡਾ ਸੀਲ ਆ ਜਾਨਵਰ। ਲੈ ਹੁਣ ਲੈ ਚੱਲ ਅੰਦਰ ਨੂੰ। ਲੈ ਰੱਸਾ ਛੱਡਤਾ ਬਾਈ ਨੇ।
ਉਹ ਆਪਣੇ ਘਰੋਂ ਇੱਕ ਖਾਸੀਅਤ ਹੋਰ ਹੋਊਗਾ ਗੁਰੀ, ਆਪਣੇ ਘਰੋਂ ਠੰਡਾ ਵਾਲਾ ਹੋਊ, ਬਰਫ ਵਰਗਾ ਡੰਗਰ ਹੋਊਗਾ।
ਹਾਂਜੀ,
ਗੱਲ ਇਹ ਗੱਲ ਹੈਗੀ ਆ।
ਦੰਦਾਂ 'ਚ ਹੈਗੀ ਆ 6।
ਦੰਦਾ ਸਿੱਗੀ, ਹਾਂ, ਚਿੱਕ ਕਰਕੇ ਜਾਵੇ ਬੰਦਾ ਹਾਲਾ।
ਹਾਂ, ਦੰਦਾਂ 'ਚ ਹੈਗੀ ਆ 6 ਦੰਦ, ਦੂਜਾ ਸੂਆ ਸੂੰਦੀ ਆ। ਤੇ ਥਣ ਥਣੌਟ ਤਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਇਸ ਘਰ ਦੇ ਵਿੱਚੋਂ ਕਿਸੇ ਵੀ ਪਸ਼ੂ ਦੇ ਤੁਹਾਨੂੰ ਥਣ ਥਣੌਟ ਮਾੜਾ ਨਹੀਂ ਮਿਲੂਗਾ ਦੇਖਣ ਨੂੰ, ਝੋਣ ਚਵਾ ਨਹੀਂ ਕਿਸੇ ਵੀ ਪਸ਼ੂ ਦਾ ਮਾੜਾ ਮਿਲੂਗਾ। ਇਹ ਹੈਗੀ ਆ ਬਾਈ ayershayermurrhabuffalo। ਤੇ ਮੇਨ ਗੱਲ ਆ ਜਿਹੜੀ ਸੱਜਣੋਂ ਬਾਡੀ ਵਾਲੀ ਗਾਂ। ਇਧਰੋਂ ਲੰਬਾਈ ਦਿਖਾ ਦੇ ਦਰਸ਼ਕ ਨੂੰ।
ਨਾੜਾ ਨੂੜਾ ਬਹੁਤ ਨੇ ਬਈ ਇਹਦੇ ਚ।
ਹਾਂ, ਇਧਰੋਂ ਲੰਬਾਈ ਲੰਬੂਈ ਦਿਖਾ ਦੇ ਹਰੇਕ ਪੱਖ ਤੋਂ, ਕਿਉਂਕਿ ਬਾਡੀ ਵਾਲੀ ਗਾਂ ਜੇ ਆਪਾਂ ਕਹੀਏ ਕੋਈ ਫਿੱਕੀ ਨਹੀਂ ਹੈਗੀ ਕਿਸੇ ਵੀ ਅੰਗ ਤੋਂ। ਤੇ ਬਾਕੀ ਇਧਰੋਂ ਦਿਖਾ ਦੇ ਪਛਾਣ ਤੋਂ।
ਦੇਖੀ ਲੇਵਾ ਹਜੇ ਭਰਨਾ ਬੈਠਨੇ, 18 ਕਿਲੋ ਦੁੱਧ ਕੱਢਿਆ ਹੋਇਆ ਗੁਰੀ ਦਾ।
ਅੱਛਾ,
ਹਾਂ, ਸੀਲ ਠੰਡੀ ਦੇਖੀ ਕਿਵੇਂ ਖੜੀ ਲੈ।
ਆਰਾਮ ਨਾਲ ਖੜੀ ਆ ਹਨਾ, ਕੋਈ ਸਮੱਸਿਆ ਨਹੀਂ ਹੈਗੀ ਇਹਨੂੰ।
ਹਾਂ ਹਾਂ, ਲੈ
ਇਹਦੇ ਰੁਪਈਏ ਕਿੰਨੇ ਲਵਾਂਗੇ ਚਮਕੌਰ?
52 ਹੀ ਦੇ ਦਾਂਗੇ ਭਰਾ ਮੇਰੇ, 52 ਹੀ ਦੇ ਦਾਂਗੇ।
ਹੈ ਮਾਨ ਤਾਨ ਕਰ ਦਾਂਗੇ।
ਆ ਮਾਨ ਤਾਨ ਦਾ ਕਰਾਂਗੇ, ਦੋਨਾਂ ਬੜਾ ਜੀ ਮਾਨ ਤਾਨ ਕਰਾਂਗੇ ਭਰਾ ਮੇਰੇ।
ਹਾਂ, ਨੰਬਰ ਬੋਲ ਦੇ ਤੇਰਾ
ਨੰਬਰ 97794 75644 ਵੀਰੇ, 97794 75644।
ਇੱਕ ਵਾਰੀ ਹੋਰ ਬੋਲ।
ਨਹੀਂ ਬਸ ਖਾਸੀਅਤ ਬੈਠਦੀ ਆਹੀ ਹੈ।
ਹਾਂ
ਲੈ ਆਪਣੇ ਕੋਲੇ ਬੈਠਾ ਮਿਲਣੀ ਐਂ ਹੀ ਮਿਲਣੀ ਤੁਹਾਨੂੰ, ਜਿੰਨੇ ਵੀ ਤੂੰ ਵੀਡੀਓ ਪਾਈ ਹੁਣ ਟੋਟਲ ਬਿਨਾਂ ਨਿਆਣੇ ਤੋਂ ਬਹਿ ਹੁਣ ਗੱਬਣਾ ਬੈਠ, ਗੱਬਣ ਦੇ ਘਰ ਮੈਂ ਮਰਵਾ ਲੂਗੀ, ਨਹੀਂ ਮਰਵਾਉਂਦੀ ਨਹੀਂ ਧਾਰਾਂ ਇਦਾਂ ਦੀ।
ਹਾਂਜੀ ਹਾਂਜੀ, ਠੀਕ ਹੈ ਬਾਈ, ਠੀਕ ਹੈ ਜੀ ਗੱਲ।
ਹਾਂ
ਅੱਜ ਦੀ ਵੀਡੀਓ ਬਣਾਈ ਆ ਆਪਾਂ ਨੇ ਸੱਜਣੋ ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ, ਗੁਰਦੁਆਰਾ ਅੜੀਸਰ ਸਾਹਿਬ ਜੇ ਗੱਲ ਕਰ ਲਾਂ ਇਸ ਵੀਰ ਦੇ ਘਰ ਤੋਂ ਕਿਲੋ 2 ਕਿਲੋਮੀਟਰ ਦੀ ਦੂਰੀ ਤੇ ਆ।
ਹਾਂ, ਨੇੜੇ ਆ। ਹਾਂਜੀ ਹਾਂਜੀ।
ਆ ਨੇੜੀ ਅੜੀਸਰ ਗੁਰਦੁਆਰਾ ਸਾਹਿਬ ਦੇ ਨੇੜੇ ਬਾਈ ਦਾ ਘਰ ਹੈ, ਕਿਲੋ 2 ਕਿਲੋਮੀਟਰ ਦੇ ਫਰਕ ਨਾਲ ਹੈ। ਵੀ ਜਿਹੜੇ ਵੀ ਸੱਜਣ ਨੂੰ ਇਹਨਾਂ ਦੋਹਾਂ ਚੋਂ ਜਿਹੜਾ ਵੀ ਜਾਨਵਰ ਪਸੰਦ ਆਊਗਾ ਬਾਈ, ਨੇੜੇ ਆ ਕੇ ਤਸੱਲੀ ਕਰਕੇ ਬਾਈ ਚਮਕੌਰ ਤੋਂ ਲਿਜਾ ਸਕਦੇ ਹੋ। ਧੰਨਵਾਦ।